ਬ੍ਰਹਮਾਨੰਦ ਗਿਰੀ ਜੀ, ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਿਰ ਦੇ ਵਿੱਚ ਜਾਂ ਮੰਦਿਰ ਦੇ ਬਾਹਰ, ਕੀ ਮਾਮਲਾ ਹੋਇਆ ਹੈ?
ਦੇਖੋ, ਮੇਰੀ ਨੌਲੇਜ ਤੋਂ ਬਾਹਰ ਹੈ, ਮੈਨੂੰ ਨਹੀਂ ਸੀ ਪਤਾ। ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ, ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ। ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨੁਮਾਈ 'ਚ ਤੇ ਜਦੋਂ ਮੈਂ ਬਾਹਰ ਵੀਆਈਪੀ ਗੇਟ ਤੇ ਖੜਾ ਸੀ, ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੇਰੇ ਸਾਥੀ ਆ ਜਾਣ ਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ 'ਚ ਨਾਕਾਮਯਾਬ ਰਹੇ ਆ। ਜਿੰਨੀ ਕੁ ਸੱਟ ਮਾਰ ਸਕਦੇ ਸੀ, ਉਨੀ ਕੁ ਮਾਰਤੀ ਉਹਨਾਂ ਨੇ।
ਅੱਛਾ, ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ, ਕੌਣ ਹੈ ਜੀ ਉਹ?
ਇੱਕ ਨਸ਼ਾ ਤਸਕਰ ਹੈ, ਭਗਵਾ ਪਾ ਕੇ ਰੱਖਦਾ ਹੈ, ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਉਂਦਾ ਹੈ, ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਅਲੀ ਪ੍ਰਸ਼ਾਦ ਵੇਚਦਾ ਹੈ। ਦੜੇ ਸੱਟੇ ਦਾ ਧੰਦਾ ਜਿਹੜਾ ਤਵੱਕਲੀ ਮੋੜ ਤੇ ਇੱਕ ਮੰਦਿਰ ਹੈ, ਧਰਮਸ਼ਾਲਾ ਬਣਾਈ ਹੋਈ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ।
ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ?
ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ।
ਵਿਅਕਤੀ ਵੱਲੋਂ ਹਮਲਾ ਕੀਤਾ ਗਿਆ, ਉਹ ਇਕੱਲਾ ਸੀ ਜਾਂ ਉਸ ਦੇ ਨਾਲ ਕੋਈ ਹੋਰ ਬੰਦਾ ਵੀ ਸੀ?
ਨਹੀਂ ਨਹੀਂ, ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਤੇ ਬਾਕੀ ਜਣੇ ਜਿਹੜੇ ਆ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ।
ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਉਹਨਾਂ ਨੇ ਕੀ ਕਿਹਾ ਜੀ, ਕੋਈ ਗੱਲਬਾਤ ਹੋਈ ਹੈ?
ਦੇਖੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ, ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲ 'ਚ ਲਿਆਵਾਂਗੇ।
ਅੱਜ ਕਾਲੀ ਮਾਤਾ ਮੰਦਿਰ ਜੀ ਦੇ ਸਾਹਮਣੇ ਬਾਹਰ ਰੇਲਿੰਗ ਦੇ ਬਾਹਰ, ਬਾਹਰਲੇ ਗੇਟ ਤੇ ਸੜਕ ਤੇ ਉੱਤੇ ਆਪਸ 'ਚ ਗੱਗੀ ਜੀ ਨੇ ਜਿਹੜੇ ਮਹਾਮੰਡਲੇਸ਼ਵਰ ਨੇ ਉਹਨਾਂ ਤੇ ਹਮਲਾ ਹੋਇਆ, ਜਿਸ ਸਬੰਧ 'ਚ ਮੁਕੱਦਮਾ ਦਰਜ, ਸਖਤ ਤੋਂ ਸਖਤ ਧਾਰਾ ਅਧੀਨ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਹਨਾਂ ਦਾ ਮੈਡੀਕਲ ਕਰਾਉਣ ਲਈ ਟੀਮ ਨੂੰ ਭੇਜਿਆ ਗਿਆ, ਨਾਲ ਉਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹ ਕੌਣ ਲੋਕ ਸੀਗੇ, ਕੋਈ ਪਤਾ ਲੱਗ ਪਾਇਆ?
ਇਹ 'ਚ ਇੱਕ ਮਨੀ ਬਾਬਾ ਤੇ ਇੱਕ ਪ੍ਰਸ਼ਾਦ ਵਾਲਾ ਜਿਹੜੇ ਬੰਦੇ ਸੀਗੇ, ਜਿਹੜੇ ਜ਼ਿਆਦਾ ਪ੍ਰਸ਼ਾਦ ਦੀਆਂ ਰੇਹੜੀਆਂ ਵਾਲੇ ਵਿਅਕਤੀ ਸੀਗੇ, ਜਿਸ ਸਬੰਧ 'ਚ ਇਹਨਾਂ ਨੇ ਅੱਜ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅੱਜ ਮੰਦਿਰ ਮੌਕੇ ਤੇ ਆਏ ਸੀ। ਜੋ ਇਹਨਾਂ ਨੇ ਉਹ ਪ੍ਰਸ਼ਾਦ ਵਾਲੇ ਮਾਫੀਆ ਸਬੰਧ 'ਚ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਝ ਕੇ ਇਹਨਾਂ ਨੇ ਹਮਲਾ ਕੀਤਾ।
ਕਿਸ ਕਿਸ ਤਰ੍ਹਾਂ ਦੀ ਸੱਟ ਫੇਟ ਲੱਗੀ ਹੈ ਜੀ?
ਪੰਚ ਲੱਗਿਆ ਹੈ, ਬਾਕੀ ਤਾਂ ਹੁਣ ਮੈਡੀਕਲ ਓਪੀਨੀਅਨ ਤੇ
ਸਰ, ਜਿਸ ਤਰ੍ਹਾਂ ਕਿ ਵੈਪਨ ਵਗੈਰਾ, ਕੋਈ ਹਥਿਆਰਾਂ ਦਾ ਵੀ ਜ਼ਿਕਰ ਕਰ ਰਿਹਾ ਗੱਗੀ ਪੰਡਤ ਵੱਲੋਂ ਕਰਿਆ ਜਾ ਰਿਹਾ ਕਿ ਉਹ
ਨਹੀਂ। ਨਹੀਂ, ਸਿਰਫ ਇੱਕ ਸੱਟ ਆ, ਉਹ ਪੰਚ ਲੱਗਿਆ ਹੈ, ਬਾਕੀ ਤਫਤੀਸ਼ ਹੈ।
ਕੋਈ
ਉਹ ਸੀਸੀਟੀਵੀ ਫੁਟੇਜ
ਬਾਕੀ
ਫੜਿਆ ਵੀ ਹੈਗਾ, ਕੋਈ ਕਾਬੂ ਕਰ ਰਿਹਾ ਜੀ?
ਆਈ ਹੈ ਇਸ ਦੇ ਸਾਹਮਣੇ?
ਜੀ, ਸੀਸੀਟੀਵੀ ਫੁਟੇਜ ਵੀ ਆਈ ਹੈ ਤੇ ਹਾਂ, ਇੱਕ ਵਿਅਕਤੀ ਕਾਬੂ ਕੀਤਾ ਗਿਆ, ਇੱਕ ਇੱਕ ਨੂੰ ਫੜ ਲਿਆ ਗਿਆ, ਬਾਕੀ ਤਫਤੀਸ਼ ਜਾਰੀ।
ਸਰ, ਇੱਕ ਨਸ਼ੇ ਦੀ ਗੱਲ ਵੀ ਕੀਤੀ ਹੈ ਕਿ ਨਸ਼ਾ ਵੀ ਉਰੇ ਵਿਕ ਰਿਹਾ ਮੰਦਰ ਦੇ
ਬਿਲਕੁਲ ਨਹੀਂ ਗੱਲ, ਨਸ਼ੇ ਵਾਲੀ ਗੱਲ ਨਹੀਂ, ਤਾਂ ਪ੍ਰਸ਼ਾਦ ਦੀਆਂ ਰੇਹੜੀਆਂ ਮਗਰ ਲਾਉਣ ਮਾਰਨ ਲੜਾਈ ਦਾ ਆਪਸੀ ਮਸਲਾ। ਇਹਨਾਂ ਨੇ ਪ੍ਰਸ਼ਾਦ ਦੀਆਂ ਰੇਹੜੀਆਂ ਸੰਬੰਧੀ ਮਾਨਯੋਗ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਜਿਸ ਤੋਂ ਖਿੱਝ ਕੇ ਉਹਨਾਂ ਵੱਲੋਂ ਹਮਲਾ ਕੀਤਾ ਗਿਆ।
ਸਰ, ਜਿਹੜਾ ਗ੍ਰਿਫਤਾਰ ਕੀਤਾ, ਉਹਦਾ ਨਾਮ ਕੀ ਹੈ ਜੀ?
ਪ੍ਰਸ਼ਾਸਨ ਵੱਲੋਂ ਕੰਪਲੇਂਟ ਆਈ ਹੈ ਜੀ ਇੱਕ।
ਕੌਣ ਗ੍ਰਿਫਤਾਰ?
ਉਹ ਰਾਉਂਡ ਅਪ ਕੀਤਾ ਵਿਅਕਤੀ ਲੱਕੀ ਨਾਂ ਦਾ। ਜੀ।
ਸਰ, ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਨੂੰ ਕੱਪੜਿਆਂ ਤੋਂ ਖਿੱਚਿਆ ਜਾਂਦਾ ਔਰ ਜ਼ਬਰਦਸਤੀ ਕੀਤੀ ਜਾਂਦੀ ਹੈ ਪਹਿਲਾਂ ਵੀ।
ਉਹ ਜੋ ਵੀ ਪਹਿਲਾਂ ਵੀਡੀਓ ਕੋਈ ਵੀ ਵਾਇਰਲ ਹੋਈ ਸੀ, ਉਸ ਸੰਬੰਧ ਚ ਬਣਦੀ ਕਾਨੂੰਨੀ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ, ਉਹ ਪਹਿਲਾਂ ਕੀਤੀ ਜਾਊ।